ਇੱਥੋਂ ਦੇ ਲੋਕ ਵੀ ਖੁਸ਼ ਨੇ ਆਏ ਹੋਏ ਨੇ।
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ। ਕਿਹਨੇ ਕਹਿਤਾ ਅਸੀਂ ਖੁਸ਼ ਹੈ?
ਸੜਕ ਤੋਂ ਦੇਖੋ, ਦੇਖੋ, ਤੁਸੀਂ ਕਦੇ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ।
ਕਿੰਨੇ ਕਹਿਤਾ?
ਮੈਡਮ, ਇੱਕ ਪਿਛਲੇ ਦਿਨਾਂ ਤੁਹਾਡੀ ਰੀਲ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਤੁਸੀਂ ਵਿਧਾਇਕ ਨੂੰ ਕਹਿ ਰਹੇ ਹੋ ਵੀ ਸਾਡਾ ਹੱਲ ਨਹੀਂ ਹੋ ਰਿਹਾ ਤੇ ਉਦਘਾਟਨ ਰੱਖਣ ਉਹ ਕਰਨ ਆਏ ਸੀ, ਉਹ ਕਹਿੰਦੇ ਵੀ ਸਾਰੇ ਖੁਸ਼ ਹੈ, ਤੁਸੀਂ ਇਹ ਵੀ ਕਿਹਾ ਵੀ ਨਹੀਂ ਅਸੀਂ ਖੁਸ਼ ਨਹੀਂ। ਕੀ ਲੱਗਦਾ ਉਹ ਦਿਨਾਂ ਤੋਂ ਬਾਅਦ ਹੁਣ ਕੰਮ ਸ਼ੁਰੂ ਹੋਇਆ?
ਸਰ, ਮੈਂ ਹੀ ਨਹੀਂ ਕਿਹਾ ਹੈ ਕਿ ਖੁਸ਼ ਮੈਂ ਨਹੀਂ ਹੈ। ਕੋਈ ਵੀ ਜਨਤਾ, ਤੁਸੀਂ ਕਿਸੇ ਵੀ ਰੈਂਡਮਲੀ ਕਿਸੇ 10 ਦਰਵਾਜ਼ੇ ਖਟਕਾ ਲਓ, ਤੁਸੀਂ ਰਾਹ ਚਲਦੇ ਬੰਦੇ ਨੂੰ ਫੜ ਲਓ, ਅੱਜ ਕਿਸੇ ਕੰਮ ਧੰਦੇ ਵਾਲੇ ਬੰਦੇ ਨੂੰ ਫੜ ਲਓ, ਮੈਂ ਨਹੀਂ ਕਹਿ ਰਹੀ ਆ, ਅੱਜ ਸਾਰੀ ਜਨਤਾ ਖਰੜ ਦੀ ਕਹਿ ਰਹੀ ਹੈ ਕਿ ਅਸੀਂ ਖੁਸ਼ ਨਹੀਂ ਹੈਗੇ ਆ। ਉਹ ਸਾਰਿਆਂ ਨੂੰ ਹੀ ਪਤਾ ਹੈ, ਕੋਈ ਇੱਕ ਬੰਦੇ ਨੂੰ ਨਹੀਂ ਪਤਾ ਹੈ। ਉਹਨਾਂ ਨੇ ਕਹਿ ਦਈਏ ਕਰੰਟਲੀ ਵੀ ਸਾਰੇ ਬੰਦੇ ਖੁਸ਼ ਹੈ, ਤਾਂ ਖੁਸ਼ ਤਾਂ ਕੋਈ ਵੀ ਨਹੀਂ ਹੈਗਾ। ਹੁਣ ਨਿੱਜਰ ਚੌਂਕ ਤੋਂ ਲੈ ਕੇ ਤੁਸੀਂ ਮਨਸਾ ਦੇਵੀ ਤੱਕ ਜਾਓ ਤੇ 50 ਤਾਂ ਦੁਕਾਨਾਂ ਬੰਦ ਹੋ ਗਈਆਂ, ਉਹ ਖੁਸ਼ ਹੈ? ਹੈਂ ਜੀ, ਬੱਚਿਆਂ ਨੂੰ ਲੈ ਲਓ ਤੁਸੀਂ, 50 50 ਭਰੀ ਹੋਈ ਬੱਸਾਂ ਆਉਂਦੀਆਂ ਹੈ, ਉਹ ਬੱਸਾਂ 50 ਬੱਚੇ ਇੱਕ ਘੰਟੇ ਬਾਅਦ ਆਉਂਦੇ, ਉਹਨਾਂ ਦੀ ਸ਼ਕਲਾਂ ਦੇਖਣ ਵਾਲੀ ਹੁੰਦੀ ਹੈ, ਲਾਲ ਹੋਈ ਪਈਆਂ ਹੁੰਦੀਆਂ, ਉਹ ਖੁਸ਼ ਹੈ? ਹੈਂ, ਬਜ਼ੁਰਗ ਬੰਦਾ ਦਵਾਈ ਲੈਣ ਨੂੰ ਤੜਪ ਜਾਂਦਾ ਕਿ ਜੇ ਮੈਂ ਜਾਊਂਗਾ ਤਾਂ ਗਿਰ ਜਾਊਂਗਾ, ਉਹ ਖੁਸ਼ ਹੈ? ਕਿਹੜੀ ਕੈਟਾਗਰੀ ਖੁਸ਼ ਹੈ? ਤੁਸੀਂ ਇਹ ਤਾਂ ਦੱਸ ਦਿਓ ਕਿ ਕਿਹੜੀ ਕੈਟਾਗਰੀ ਖੁਸ਼ ਹੈ। ਫਿਰ ਤਾਂ ਮਾਨ ਮੈਡਮ ਹੀ ਖੁਸ਼ ਹੈ ਬਸ, ਹੋਰ ਤਾਂ ਫਿਰ ਕੋਈ ਹੈ ਨਹੀਂ ਖੁਸ਼। ਮੈਨੂੰ ਤਾਂ ਨਹੀਂ ਲੱਗਦਾ ਕੋਈ ਖੁਸ਼ ਹੈ। ਠੀਕ ਹੈ ਜੀ, ਫਿਰ ਉਦਘਾਟਨ ਹੋ ਗਿਆ। ਉਦਘਾਟਨ ਦਾ ਮਤਲਬ ਤਾਂ ਮੈਨੂੰ ਇਹੀ ਲੱਗਦਾ ਕਿ ਉਦਘਾਟਨ ਜੇ ਹੋ ਗਿਆ, ਰਿਬਨ ਕੱਟ ਗਿਆ ਤੇ ਕੰਮ ਸ਼ੁਰੂ ਹੋਣਾ ਚਾਹੀਦਾ ਸੀ। ਮੈਨੂੰ ਤਾਂ ਲੱਗਦਾ ਕਿ 10 ਸਤੰਬਰ ਤੋਂ ਲੈ ਕੇ 15 ਹੋ ਗਈ ਹੈ ਤੇ 15 ਦੇ ਵਿੱਚ ਅਸੀਂ ਤਾਂ ਨਾ ਕੋਈ ਰੋਲਰ ਦੇਖਿਆ, ਨਾ ਬਜਰੀ ਦੇਖੀ, ਨਾ ਗਟਕਾ ਦੇਖਿਆ, ਨਾ ਕੋਈ ਉਹਨੂੰ ਸਾਫ਼ ਕਰਦਾ ਦੇਖਿਆ। ਉਹ ਡੇਢ ਦਿਨ ਹੀ ਕੰਮ ਲੱਗਿਆ ਜਦੋਂ ਮਾਨ ਮੈਡਮ ਨੇ ਆਉਣਾ ਸੀ, ਉਹਦੇ ਬਾਅਦ ਤਾਂ ਅਸੀਂ ਕਿੱਥੇ ਨਹੀਂ ਦੇਖਿਆ ਕਿ ਕੋਈ ਕੰਮ ਲੱਗਿਆ ਹੋਇਆ ਨਿੱਜਰ ਰੋਡ ਤੇ। ਤੇ ਇਹ ਸਿਆਸਤ ਨੂੰ ਦੇਖਣਾ ਚਾਹੀਦਾ ਹੈ ਵੀ ਕੰਮ ਜੇ ਅਸੀਂ ਰਿਬਨ ਕੱਟਿਆ ਤੇ ਅਸੀਂ ਕੰਮ ਨੂੰ ਅੱਗੇ ਵੀ ਵਧਾਉਣਾ ਚਾਹੀਦਾ, ਜਾਂ ਕੋਈ ਨਿਸ਼ਾਨੀ ਦਿਓ ਕਿ ਹਾਂ ਲੋਕਾਂ ਨੂੰ ਵੀ ਵਿਸ਼ਵਾਸ ਆਏ ਕਿ ਤੁਸੀਂ ਆਹ ਸਟੇਟਮੈਂਟ ਦੇ ਕੇ ਨਹੀਂ ਜਾ ਸਕਦੇ ਏਦਾਂ ਕਿ ਲੋਕੀ ਖੁਸ਼ ਹੈ। ਲੋਕੀ ਖੁਸ਼ ਬਿਲਕੁਲ ਨਹੀਂ ਹੈਗੇ ਹੈ। ਬਜ਼ੁਰਗ ਬੰਦੇ ਰੋਂਦੇ ਹੈ, ਸਾਡੇ ਪਾਸ ਹੀ ਰੈਂਟ ਤੇ ਘਰ ਹੈ, ਉਹ ਸਾਰੇ ਛੋੜ ਕੇ ਚਲੇ ਗਏ ਆ। ਬਜ਼ੁਰਗ ਬੰਦੇ ਰੋਂਦੇ ਆ, ਸਾਨੂੰ ਰੈਂਟ ਨਹੀਂ ਮਿਲ ਰਿਹਾ ਤੇ ਉਹਨਾਂ ਦੀ ਅਰਨਿੰਗ ਖਤਮ ਹੋ ਗਈ, ਉਹ ਖੁਸ਼ ਹੈ? ਜਿਹੜਾ ਬਜ਼ੁਰਗ ਬੰਦਾ ਰੋ ਰਿਹਾ ਇਸ ਕਰਕੇ ਉਹ ਖੁਸ਼ ਨਹੀਂ ਹੈ। ਤੇ ਇਹ ਬਹੁਤ ਛੋਟੇ ਛੋਟੇ ਐਗਜ਼ਾਮਪਲ ਸ਼ਾਇਦ ਲੱਗਦੇ ਹੋਣੇ ਸਿਆਸਤ ਨੂੰ, ਪਰ ਜਿਹਦੀ ਰੋਜੀ ਰੋਟੀ ਬੰਦ ਹੁੰਦੀ ਹੈ ਉਹਨੂੰ ਪਤਾ ਲੱਗਦਾ ਹੈ ਕਿ ਬੰਦਾ ਕਿੱਦਾਂ ਖੁਸ਼ ਹੈ, ਕਿੱਦਾਂ ਬੰਦਾ ਜੋ ਸਾਹਮਣੇ ਖੜਾ ਹੁੰਦਾ ਉਹਨੂੰ ਪਤਾ ਲੱਗਣਾ ਚਾਹੀਦਾ ਕਿ ਖੁਸ਼ ਹੈ, ਉਹ ਆਪੇ ਹੀ ਪਤਾ ਲੱਗਦਾ ਕਿ ਖੁਸ਼ ਹੈ ਕਿ ਨਹੀਂ ਹੈ।
ਨਹੀਂ, ਕੰਮ ਕਿੰਨਾ ਕੁ ਚੱਲ ਗਿਆ?
ਕੰਮ ਬਿਲਕੁਲ ਵੀ ਨਹੀਂ ਚੱਲਿਆ,
ਬਿਲਕੁਲ ਵੀ ਨਹੀਂ ਚੱਲਿਆ ਕੰਮ ਤਾਂ ਜੀ।
ਕਿੱਥੇ ਵੀ ਸਾਨੂੰ ਤਾਂ ਦਿਖਿਆ ਨਹੀਂ ਕਿੱਥੇ ਕੋਈ ਕੰਮ ਚੱਲਦਾ ਹੋਇਆ।
ਸਾਨੂੰ ਪਰੇਸ਼ਾਨ, ਅਸੀਂ ਪਰੇਸ਼ਾਨ ਹੋਏ।
4-5 ਦਿਨ, 4-5 ਦਿਨ ਹੋ ਗਏ।
ਅਸੀਂ ਹੋਰ ਜਦੋਂ ਜਾਂਦੇ ਹਾਂ ਨਾ, ਸਾਡੇ ਸਾਈਕਲਾਂ ਦੇ ਨਾਲ ਛਿੱਟੇ ਪੈਣੇ ਸਾਰੇ ਕੱਪੜਿਆਂ ਤੇ, ਬਹੁਤ ਮਾੜਾ ਹਾਲ ਹੈ।
ਇੱਕ ਬੱਚੇ ਨੂੰ ਲੈ ਕੇ ਤੁਸੀਂ ਸੜਕ ਤੇ ਨਹੀਂ ਜਾ ਸਕਦੇ, ਇਸ ਤੋਂ ਵੱਡੀ ਮੈਨੂੰ ਲੱਗਦਾ ਹੈ ਕੋਈ ਗੱਲ ਨਹੀਂ ਹੋ ਸਕਦੀ ਕਿ ਇੱਕ ਬੰਦਾ ਆਪਣੇ ਘਰ ਤੋਂ ਲੈ ਕੇ ਆਪਣੇ ਬੱਚੇ ਨੂੰ ਤੁਰ ਕੇ ਲੈ ਕੇ ਕਿੱਥੇ ਜਾ ਸਕਦਾ ਹੈ। ਹਰ ਬੰਦਾ ਆਪਣਾ ਸਾਧਨ ਗੱਡੀ ਜਾਂ ਐਕਟਿਵਾ ਤੇ ਨਹੀਂ ਜਾ ਸਕਦਾ। ਕੁਝ ਬੱਚੇ ਜਾਂ ਕੁਝ ਘਰ ਪੈਦਲ ਤੁਰਨ ਵਾਲੇ ਵੀ ਹੈ, ਵੀ ਉਹਨਾਂ ਦੀ ਕੀ ਉਹ ਹੈ, ਸਾਰੀ ਜਨਤਾ ਟੈਕਸਿਸ ਪੇ ਕਰ ਰਹੀ ਹੈ, ਅੱਛੀ ਫੈਸਿਲਿਟੀ ਸਾਰਿਆਂ ਨੂੰ, ਸਾਰਿਆਂ ਦੀ ਅੱਛੀ ਇਨਕਮ ਹੈ, ਜੋ ਅੱਛੇ ਉਹ ਹੈ, ਉਹ ਇੰਨੀ ਪੇ ਕਰ ਰਹੇ ਹੈ ਟੈਕਸਿਸ, ਉਹ ਟੈਕਸ ਜਾ ਕਿੱਥੇ ਰਿਹਾ? ਉਹਨਾਂ ਦੀ ਫੈਸਿਲਿਟੀ ਤਾਂ ਕਿਸੇ ਨੂੰ ਨਹੀਂ ਮਿਲ ਰਹੀ।
ਜਦੋਂ ਵੀਡੀਓ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਕੋਈ ਐਮਸੀ ਤੁਹਾਡੇ ਨਾਲ ਟਾਈ ਅਪ ਚਾਹੁੰਦਾ ਤੁਹਾਡਾ?
ਹਾਂਜੀ, ਐਮਸੀ ਸਾਹਿਬ ਆਏ ਸੀ ਸਾਡੇ ਘਰ।
ਬਾਅਦ 'ਚ?
ਤੇ ਹਾਂਜੀ ਆਏ, ਉਹਨਾਂ ਨੇ ਕਿਹਾ ਵੀ ਦਿਲਾਸਾ ਦਿੱਤਾ ਵੀ ਕੰਮ ਹੋਏਗਾ।
ਕਦੋਂ ਹੋਏਗਾ, ਪੁੱਛਿਆ ਤੁਸੀਂ?
ਉਹ ਕਹਿੰਦੇ ਕਿ ਪ੍ਰੋਸੈਸ ਚ ਹੋਏਗਾ। ਅੱਜ ਸ਼ੈਮਰੋਕ ਵਾਲੀ ਵੱਲ ਤਾਂ ਅੱਜ ਆਈ ਹੈ ਜੇਸੀਬੀ, ਉੱਥੇ ਕੰਮ ਜ਼ਰੂਰ ਸ਼ੁਰੂ ਹੋਇਆ, ਪਰ ਨਿੱਜਰ ਚੌਂਕ ਤੇ ਜਿੱਥੇ ਰਿਬਨ ਕੱਟਿਆ ਉੱਥੇ ਕੋਈ ਕੰਮ ਸ਼ੁਰੂ ਨਹੀਂ ਹੋਇਆ 15 ਸਤੰਬਰ ਤੱਕ।
ਮਤਲਬ ਉੱਥੇ ਉਸ ਟਾਈਮ ਹੀ ਜਿਹੜਾ ਘੰਟਾ ਕੁ ਹੋਇਆ ਜੋ ਹੋਇਆ।
ਹਾਂ, ਉਹੀ ਹੋਇਆ, ਉਹ ਡੇਢ ਦਿਨ ਹੀ ਸੀ ਜਿੱਥੇ ਗਟਕਾ ਪਿਆ ਵੀ ਮਾਨ ਮੈਡਮ ਨੇ ਆਣਾ ਹੈ ਤੇ ਗਟਕਾ ਪੈ ਜੇ, ਉਹਨਾਂ ਨੂੰ ਦਿਖਾਣਾ ਹੋਣਾ ਹੈ। ਪੂਰੀ ਸਫਾਈ ਹੋਈ ਹੈ, ਪੂਰੇ ਘਾਹ ਕੱਟਿਆ ਗਿਆ ਆਸ-ਪਾਸੋਂ ਤੇ ਬਸ ਤਾਂ ਹੀ ਹੋਇਆ, ਬਾਕੀ ਕੋਈ ਕੰਮ ਨਹੀਂ ਹੋਇਆ।
ਤੁਹਾਡੀ ਪਿੱਛੇ ਜੇ ਰੀਲ ਵਾਇਰਲ ਹੁੰਦੀ ਹੈ ਜਿੱਥੇ ਤੁਸੀਂ ਸੜਕ ਦੇ ਉੱਤੇ ਝੋਨਾ ਲਗਾਉਂਦੇ ਸੀ, ਉਹ ਕੰਮ ਪੂਰਾ ਹੋ ਗਿਆ?
ਹਾਂਜੀ। ਸਰ, ਝੋਨੇ ਵਾਲੀ ਜਿਹੜੀ ਇੱਥੇ ਅਸੀਂ ਮਾਨਸਾ ਦੇਵੀ ਮੰਦਿਰ ਕੋਲ ਲਾਈ ਹੈ ਜੀ, ਉਹ ਸੜਕ ਦੀ ਇੰਨੀ ਹਾਲਤ ਖਰਾਬ ਹੈ ਜੀ, ਤੇ ਪਹਿਲਾਂ ਵੀ ਸੀਗੀ ਤੇ ਅੱਜ ਵੀ ਉਹੀ ਹਾਲਤ ਹੈ ਜੀ ਉੱਥੇ, ਉਸ ਤੋਂ ਵੀ ਮਤਲਬ ਬਹੁਤ ਮਾੜੀ ਹਾਲਤ ਹੋ ਗਈ ਜੀ। ਅਸੀਂ ਝੋਨਾ ਲਾਇਆ ਜੀ ਉੱਥੇ, ਇਸ ਕਰਕੇ ਲਾਇਆ ਜੀ ਕਿਉਂਕਿ ਉਹ ਚੱਲਣੇ ਦੇ ਲਾਇਕ ਤਾਂ ਹੁਣ ਹੈ ਨਹੀਂ ਸੀਗੀ, ਉਹ ਹੁਣ ਵੀ ਨਹੀਂ ਹੈ ਜੀ। ਤੇ ਅਸੀਂ ਉਹ ਝੋਨਾ ਅਸੀਂ ਲਾ ਕੇ ਮਤਲਬ ਲਾ ਤੇ ਉੱਥੇ ਵੀ ਇਹ ਝੋਨੇ ਕੇ ਲਾਇਕ ਹੈਗੀ ਸੜਕ, ਚੱਲਣੇ ਕੇ ਲਾਇਕ ਨਹੀਂ ਹੈਗੀ ਜੀ।
ਤੇ ਬਾਅਦ ਚ ਵੀ ਕੋਈ ਕੰਮ ਟਿੱਪਰ ਵਗੈਰਾ ਤੁਸੀਂ ਪੱਲਿਓਂ ਕਰਾਏ ਆ?
ਜਿਹੜੇ ਜੀ ਅਸੀਂ ਟਿੱਪਰ ਕਰਵਾਏ, ਅਸੀਂ ਮਾਨਸਾ ਦੇਵੀ ਦੇ ਜਿਹੜਾ ਨਿੱਜਰ ਰੋਡ ਹੈ ਜੀ, ਅਸੀਂ 4 ਟਿੱਪਰ ਅਸੀਂ ਆਪਣੇ ਪੱਲੇ ਤੋਂ ਖਰਚ ਕਰੇ ਜੀ। ਜਿਹੜੇ ਛੱਜੂ ਮਾਰੇ ਦੇ ਨੌਜਵਾਨਾਂ ਨੇ ਆਪਣੇ ਮਤਲਬ ਪੈਸੇ ਇਕੱਠੇ ਕਰਕੇ ਜੀ ਉੱਥੇ ਵੀ ਕਰਵਾਏ ਨਿੱਜਰ ਰੋਡ ਪਾ, ਤੇ ਸ਼ਿਵਾਲਕ ਦੇ 8 ਨੰਬਰ ਗੇਟ ਤੋਂ ਵੀ ਆ ਜਿਹੜਾ ਤੁਸੀਂ ਰੋਡ ਦੇਖ ਰਹੇ ਆ ਜੀ, ਇਹਦੇ ਵੀ ਅਸੀਂ ਮਤਲਬ 5 ਟਿੱਪਰ ਆਪਣੇ ਪੱਲੇ ਤੇ ਕਰਾ ਚੁੱਕੇ ਆ ਜੀ।
ਪਰ ਰਸਤਾ ਤਾਂ ਫਿਰ ਵੀ ਖਰਾਬ ਹੈ।
ਚਲੋ ਐਂ ਵੀ ਪਹਿਲਾਂ ਜਿੱਦਾਂ ਦਾ ਟੋਏ ਗੱਡੀਆਂ ਫੁੱਟਦੀਆਂ ਸੀਗੀਆਂ, ਉਹ ਹੁਣ ਬਚਾਓ ਹੋ ਗਿਆ ਜੀ, ਉਸ ਤੋਂ ਬਚਾਓ ਹੈ। ਪਰ ਚਲੋ ਆਪਣਾ ਹੁਣ ਜਦੋਂ ਸਰਕਾਰ ਦੇ ਬਿਲਕੁਲ ਹੱਥ ਖੜੇ ਹੋ ਗਏ ਤੇ ਹੁਣ ਅਸੀਂ ਆਪਣੇ ਆਪ ਮਤਲਬ ਪਿੰਡ ਦੇ ਛੱਜੂ ਮਾਰੇ ਜਿਹੜੇ ਕਰ ਰਹੇ ਨੌਜਵਾਨ ਮੁੰਡੇ, ਉਹ ਐਂ ਕਰ ਰਹੇ ਵੀ ਜਿੰਨਾ ਰਸਤਾ ਲੰਘਣੇ ਲਾਇਕ ਹੋ ਜਾਵੇ, ਜਿੰਨਾ ਵੀ ਸਾਤੇ ਹੋ ਸਕਦਾ ਅਸੀਂ ਕਰਨਾ ਵੱਧ ਤੋਂ ਵੱਧ, ਕਿਉਂਕਿ ਹੁਣ ਸਾਨੂੰ ਸਰਕਾਰ ਮਾ ਉਮੀਦ ਨਹੀਂ ਹੈ ਜੀ। ਅਸੀਂ ਸਰਕਾਰ ਪਾ ਜਾਣਾ ਹੀ ਛੱਡਤੇ ਜੀ। ਅਸੀਂ kharar ਕਮੇਟੀ ਵਿੱਚ ਜਾਂਦੇ ਸੀ, ਅੰਜੂ ਚੰਦਰ ਨੂੰ ਮੈਡਮ ਨੂੰ ਮਿਲਦੇ ਸੀਗੇ, ਅਸੀਂ ਹੁਣ ਉੱਥੇ ਜਾਣਾ ਦਫ਼ਤਰ ਵਿੱਚ ਬਿਲਕੁਲ ਬੰਦੇ ਕਰਤੇ ਜੀ। ਜਦੋਂ ਅਸੀਂ ਆਪਣਾ ਪ੍ਰਾਪਰਟੀ ਟੈਕਸ ਪੇ ਕਰਦੇ ਹਾਂ ਜੀ, ਫਿਰ ਸਾਨੂੰ ਸਹੂਲਤ ਵੀ ਮਿਲਣੀ ਚਾਹੀਦੀ ਹੈ ਜੀ। ਉਰੇ ਕੋਈ ਲਾਈਟ ਵਗੈਰਾ ਕੁਝ ਨਹੀਂ ਹੈਗਾ ਜੀ। ਤੇ ਤੁਸੀਂ ਐਂ ਦੇਖੋ ਪਿੰਡ ਛੱਜੂ ਮਾਰੇ ਦੇ ਵਿੱਚ ਅੱਜ ਵੀ ਤੁਸੀਂ ਚੈੱਕ ਕਰ ਲਓ, ਗੰਦਾ ਪਾਣੀ ਮਿਲੂਗਾ ਜੀ, ਘਰ ਘਰ ਜਾ ਕੇ ਜਿੱਥੇ ਮਰਜ਼ੀ ਚੈੱਕ ਕਰ ਲਓ ਜੀ। ਤੇ 27 ਸਾਲ ਹੋ ਗਏ ਸਾਡੇ ਟਿਊਬਵੈੱਲ ਲੱਗੇ ਹੋਏ ਨੂੰ ਜੀ, ਉਹ ਬਿਲਕੁਲ ਫੈਲ ਹੋ ਗਿਆ, ਸਾਨੂੰ ਉਹੀ ਗੰਦਾ ਪਾਣੀ ਪਿਲਾਈ ਜਾਂਦੀ kharar ਦੀ ਕਮੇਟੀ ਜੀ। ਇੱਕ ਵੀ ਸਾਨੂੰ ਉਹਨਾਂ ਨੇ ਬੋਰ ਹਜੇ ਤੱਕ ਲਵਾ ਕੇ ਨਹੀਂ ਦਿੱਤਾ ਜੀ। ਸਾਡੇ ਤੱਕ ਮੈਡਮ ਅਨਮੋਲ ਗਗਨ ਮਾਨ ਜਿਹੜੇ ਆਨੇ, ਉਹ ਨਿੱਜਰ ਰੋਡ ਉੱਥੇ ਹੀ ਆਨੇ, ਟਿੱਪਰ ਮੰਗਾਨੇ ਆਪਣਾ ਗੜਕੇ ਦਾ ਜੀ, ਨਾਲ ਜੀਸੀਬੀ ਲਿਆਨੇ, ਫੋਟੋਆਂ ਖਿਚਾਨੇ, ਉੱਥੇ ਹੀ ਤੇ ਵਾਪਸ ਮੁੜ ਜਾਂਦੇ। ਉਰੇ ਆ ਕੇ ਛੱਜੂ ਮਾਰੇ ਤੱਕ ਤਾਂ ਉਹ ਦੇਖਦੇ ਹੀ ਨਹੀਂ ਹੈ। ਉਰੇ ਸਾਡਾ ਛੱਜੂ ਮਾਰਾ ਪਿੰਡ ਵੀ ਹੈ, ਸੰਤੇ ਮਾਰਾ ਵੀ, ਖੂਨੀ ਮਾਰੇ ਦੀ ਇੰਨੀ ਹਾਲਤ ਖਰਾਬ ਹੈ, ਉੱਥੇ ਤੱਕ ਤਾਂ ਉਹ ਪਹੁੰਚ ਹੀ ਨਹੀਂ ਕਰਦੇ ਜੀ।
ਦੱਸੋ ਅਸੀਂ ਕਿੱਥੇ ਜਾਈਏ? ਅਸੀਂ ਸਾਰੇ ਜਾਏ ਆ ਜੀ ਤੇ ਆਪਣੇ MP ਹੈ ਜੀ ਮਾਲਵਿੰਦਰ ਕੰਗ ਜੀ, ਅਸੀਂ ਉਹਨਾਂ 'ਤੇ ਵੀ ਜਾਏ, ਉਹਨਾਂ ਨੇ ਆਪਣਾ ਮਨਸਾ ਦੇਵੀ ਮੰਦਿਰ ਉਰੇ ਦੌਰਾ ਵੀ ਦੇਖਿਆ, ਪਰ ਕੰਮ ਉਹ ਸਪੀਡ ਨਾਲ ਜਿੱਦਾਂ ਹੋਣਾ ਸੀਗਾ ਬਿਲਕੁਲ ਹੋਇਆ ਨਹੀਂ। ਉੱਦਾਂ ਦਾ ਹੀ ਉੱਦਾਂ ਕੰਮ ਅੱਜ ਵੀ ਉੱਥੇ ਹੀ ਪਿਆ ਜੀ।
ਹੁਣ ਤੱਕ ਕਿੰਨੇ ਕੁ ਟਿੱਪਰ ਪਾ ਚੁੱਕੇ ਹੋ?
ਅਸੀਂ ਤਕਰੀਬਨ ਸਾਡਾ ਜਿਹੜਾ 3 ਜਾਂ 4 ਲੱਖ ਰੁਪਇਆ ਸਾਡੇ ਪੱਲੋਂ ਲੱਗ ਚੁੱਕਿਆ ਜੀ।
ਤੁਸੀਂ ਦੱਸਿਆ ਕਮੇਟੀ 'ਚ ਵੀ ਸਾਡੇ ਪੱਲੇ ਇੰਨੇ ਪੈਸੇ ਲੱਗ ਗਏ?
ਉਹ ਤਾਂ ਗੱਲ ਕਰਨੇ ਨੂੰ ਤਿਆਰ ਨਹੀਂ ਹੈ। ਜਿਹੜੇ ਆਪਣੇ ਪਿੱਛੇ ਜੀ ਉਹ ਸਾਹਿਬ ਹੁਣ ਨਵੇਂ ਆਏ ਜੀ ਖਰੜ ਕਮੇਟੀ ਦੇ, ਉਹ ਕਹਿੰਦੇ ਸ਼ਰਾਰਤੀ ਅਨਸਰ ਹੈ ਜੀ, ਕਹਿੰਦੇ ਪਰਚਾ ਦੋ ਇਹਨਾਂ ਬਾ ਚੱਕ ਕੇ ਜੀ। ਦੱਸੋ ਉਰੇ ਤੁਸੀਂ ਪੁੱਛ ਲਓ ਜਾ ਕੇ ਸਾਰਿਆਂ ਨੂੰ ਜੇ ਅਸੀਂ ਸ਼ਰਾਰਤੀ ਅਨਸਰ ਹੋਵੇਂ। ਅਸੀਂ ਤਾਂ ਆਪਣੇ ਪੱਲੇ ਦੇ ਖਰਚਾ ਕਰ ਰਹੇ ਹਾਂ ਜੀ, ਫਿਰ ਸਾਨੂੰ ਧਮਕੀਆਂ ਵੀ ਦੇ ਰਹੇ ਹਾਂ ਜੀ।
ਕੌਣ?
ਇਹੋ ਜਿਹੜੇ ਆਪਣੇ ਨਵੇਂ ਆਏ ਜੀ ਹੁਣ, ਉਹ ਕਹਿੰਦੇ ਵੀ ਤੁਸੀਂ ਉਰੇ ਸ਼ਰਾਰਤ ਕਰਦੇ, ਉਰੇ ਇਹ ਕਮੇਟੀ ਦਾ ਕੰਮ ਹੈ।
ਕੀ ਕਹਿੰਦੇ?
ਮੈਂ ਕਿਹਾ ਤੁਸੀਂ ਕਰ ਲਓ, ਸਾਨੂੰ ਕਿਹੜਾ ਸ਼ੌਂਕ ਹੈ ਜੀ ਕਰਨੇ ਨੂੰ, ਅਸੀਂ ਆਪਣੇ ਘਰੇ ਬਹਿ ਜਾਂਦੇ, ਤੁਸੀਂ ਕਰ ਲਓ। ਪਰ ਜਦੋਂ ਉਰੇ ਕੋਈ ਖਰੜ ਕਮੇਟੀ ਦਾ ਬੰਦਾ ਕੋਈ ਆਉਂਦਾ ਹੀ ਨਹੀਂ ਹੈ, ਫਿਰ ਸਾਨੂੰ ਮਜਬੂਰ ਹੋ ਕੇ ਬਾਹਰ ਨਿਕਲਣਾ ਪੈਂਦਾ। ਫਿਰ ਜਦੋਂ ਉਰੇ ਕੋਈ ਲੇਡੀਜ਼ ਗਿਰ ਗਈ, ਕਿਸੇ ਉਰੇ ਪਿੱਛੇ ਗੁੜੀਆ ਸੀਗੀ, ਉਹਦੀ ਲੱਤ ਟੁੱਟ ਗਈ ਜੀ, ਦੱਸੋ ਕੌਣ ਜ਼ਿੰਮੇਵਾਰ ਹੈ ਜੀ? ਫਿਰ ਸਾਨੂੰ ਉਹ ਸਾਡੇ ਤੋਂ ਦੇਖ ਨਹੀਂ ਹੁੰਦਾ ਜੀ। ਹੁਣ ਅਸੀਂ ਜਿੰਨੇ ਵੀ ਛੱਜੂ ਮਾਰੇ ਨੌਜਵਾਨ ਮੁੰਡੇ, ਅਸੀਂ ਆਹੀ ਮੁੱਦਾ ਚੱਕਿਆ, ਜਿੱਥੇ ਵੀ ਸੜਕ ਦੀ ਲੋੜ ਹੋਈ ਅਸੀਂ ਆਪਣੇ ਪੱਲੇ ਤੇ ਬਣਾ ਰਹੇ ਜੀ। ਤੇ ਹੁਣ ਅਸੀਂ ਇਹ 2-4 ਦਿਨ ਪਹਿਲਾਂ ਬਣਾ ਕੇ ਹਜੇ ਸੜਕ ਜੀ। ਤੇ ਇੱਕ ਸ਼ੈਮ ਰੋਕ ਸਕੂਲ ਹੈ ਜੀ, ਉੱਥੇ 300-400 ਬੱਚਾ ਜੀ ਪੜ੍ਹਦਾ, ਉੱਥੇ ਵੀ ਅਸੀਂ ਆਪਣੇ ਪੱਲੇ ਤੋਂ JCB ਲਾ ਕੇ 10 ਘੰਟੇ JCB ਚੱਲੀ ਹੈ, ਉਹਦਾ ਖਰਚਾ ਵੀ ਅਸੀਂ ਪੇ ਕਰਿਆ ਜੀ। ਤੇ ਹੁਣ ਉੱਥੇ ਕਮੇਟੀ ਵਾਲੇ ਨੂੰ ਫੋਨ ਕਰਿਆ ਸੀਗਾ ਮੈਂ ਉਹਨਾਂ ਸਕੂਲ ਦੇ ਪ੍ਰਿੰਸੀਪਲ ਨੇ ਜੀ, ਉਹ ਤਾਂ ਆਉਂਦੇ ਹੀ ਨਹੀਂ ਉੱਥੇ ਜੀ। ਪਰ ਜਿਹੜਾ ਬੱਚਿਆਂ ਦਾ ਲੂਰ ਆ ਸਾਤੋਂ ਨਹੀਂ ਦੇਖ ਹੁੰਦਾ ਜੀ। ਅਸੀਂ ਮਤਲਬ ਜਿੰਨਾ ਵੀ ਸਾਤੋਂ ਹੋ ਸਕਿਆ, ਅਸੀਂ ਜਿੱਥੇ ਵੀ ਸੜਕ ਦੀ ਰਿਪੇਅਰ ਕਰਨੀ ਹੋਈ ਉਹ ਅਸੀਂ ਆਪਣੇ ਪੱਲੇ ਤੇ ਕਰਾਉਂਗੇ। ਅਸੀਂ ਸਰਕਾਰ ਪਰ ਕਿਸੇ ਪਾ ਨਹੀਂ ਜਾਣਾ ਹੁਣ, ਅਸੀਂ ਜਾ ਜਾ ਕੇ ਥੱਕ ਗਏ ਜੀ।
MLA ਸਾਹਿਬ ਨਾਲ ਕਦੇ ਰਾਬਤਾ ਹੋਇਆ?
ਬਹੁਤ ਵਾਰੀ ਹੋਇਆ ਜੀ, ਅਸੀਂ ਜਾ ਕੇ ਕੋਠੀ ਵੀ ਮਿਲਿਆ ਜੀ। ਤੇ ਉਰੇ ਮਾਨਸਾ ਦੇਵੀ ਮੰਦਿਰ ਕੋਲ ਆਪਣਾ ਮੈਡਮ ਦੌਰਾ ਕਰਨ ਆਈ ਸੀਗੀ ਇੱਕ ਵਾਰੀ, ਤੇ ਸਾਨੂੰ ਬਿਨਾਂ ਦੱਸੇ ਦੇ ਆ ਗਏ ਮੈਡਮ। ਸਾਨੂੰ ਪਤਾ ਲੱਗਿਆ ਵੀ ਮੈਡਮ ਉੱਥੇ ਪਹੁੰਚੇ, ਅਸੀਂ ਜਾ ਕੇ ਉੱਥੇ ਮੈਡਮ ਨੇ 5 ਮਿੰਟ ਸਿਰਫ ਗੱਲ ਕਰੀ, ਮੈਡਮ ਜਦੀ ਦੌੜ ਗਏ। ਵੀ ਕਮ ਸੇ ਕਮ ਮੈਡਮ ਗੱਲ ਤਾਂ ਸੁਣਨੀ ਚਾਹੀਦੀ ਹੈ ਵੀ ਪਰੇਸ਼ਾਨੀ ਕਿੰਨੀ ਹੈ ਜੀ, ਹਮਦਰਦੀ ਤਾਂ ਦਿਖਾਓ।
ਨਹੀਂ, ਹੁਣ ਜਿਵੇਂ ਉਦਘਾਟਨ ਕਰਿਆ ਰੋਡ ਦਾ, ਰੋਡ ਬਣ ਗਈ?
ਉੱਥੇ ਮੈਡਮ ਉਹ ਤਾਂ ਸਰ ਜਿੱਥੇ ਉੱਥੇ ਰੋਡ ਹੈਗੀ ਉੱਥੇ ਹੀ ਪਈ ਆ ਕੇ ਤੁਸੀਂ ਅੱਜ ਕੰਮ ਦੇਖ ਲਓ, ਉੱਥੇ ਹੀ ਪਿਆ ਜੀ, ਕੋਈ ਕੰਮ ਨਹੀਂ ਚੱਲਿਆ ਜੀ।
ਆਓ ਐਸੀ ਕੈਸੀ ਹੈ, ਐਸੀ ਕੈਸੀ ਹੈ।
ਕੁਛ MC ਕਹਿੰਦੇ ਆ ਵੀ ਹਾਂ ਕੰਮ ਹੋ ਜਾਊਗਾ, ਕੁਛ ਨਹੀਂ ਹੁੰਦਾ ਜੀ। ਇਹ ਤਾਂ ਸਾਰੀਆਂ ਗੱਲਾਂ ਜੀ ਜਿੰਨੀਆਂ ਮਰਜ਼ੀ ਬਣਾਈ ਜਾਓ, ਕੰਮ ਤਾਂ ਕਰੇ ਤੇ ਹੋਣਾ। ਕਦੇ ਮੈਡਮ ਕਹਿੰਦੀ ਵੀ ਹੁਣ ਸਰਕਾਰ ਵੀ ਸਾਡੀ ਹੈ ਤੇ ਕਮੇਟੀ ਵੀ ਖਰੜ ਦੀ ਸਾਡੀ ਹੈ, ਕੰਮ ਤਾਂ ਫਿਰ ਵੀ ਨਹੀਂ ਹੋ ਰਿਹਾ ਜੀ। ਹੁਣ ਦੱਸੋ ਕਿਹਦੀ ਉਡੀਕ ਕਰ ਰਹੇ ਆ? ਇਹਨਾਂ ਕੇ 2-4 ਮਹੀਨੇ ਰਹਿ ਗਏ ਜੀ ਸਾਰੇ ਕਮੇਟੀ ਦੇ ਖਰੜ ਜਿਹੜੀ ਹੈਗੀ ਹੈ, ਇਹਨੇ ਵੀ ਭੰਗ ਹੋ ਜਾਣਾ ਜੀ। ਫਿਰ ਦੱਸੋ 6 ਮਹੀਨੇ ਫਿਰ ਤਲਵਾਰ ਲਟਕੀ ਜਾਣੀ ਹੈ ਜੀ। ਇੰਨੇ ਨੂੰ ਸਰਕਾਰ 2000 ਜਿਹੜੀ 27 ਵਿੱਚ ਨਹੀਂ ਝਾੜੂ ਵਾਲੇ ਕੀ ਉਹ ਚਲੇ ਜਾਣੀ। ਇਹਨਾਂ ਨੇ ਸਾਡਾ 5 ਸਾਲ ਦੇ ਵਿੱਚ ਨਰਕ ਬਣਾਤੇ ਆ ਜੀ। ਇੰਨਾ ਨੁਕਸਾਨ ਹੋਇਆ ਸਾਡੀਆਂ ਗੱਡੀਆਂ ਦਾ ਜੀ। ਜਿਹੜੇ ਬੱਚੇ ਆ, ਜਿਹੜੇ ਸਕੂਲ ਦੇ ਬੱਚੇ ਆ, ਜਿਨ੍ਹਾਂ ਕਾ ਲੋਕ ਫਿਊਚਰ ਬਣਾਉਣੇ ਫਿਰਦੇ ਆ ਜੀ, ਉਹ ਤਾਂ ਗੰਦਗੀ ਦੇ ਪਾਣੀ ਦੇ ਵਿੱਚ ਨੂੰ ਜਾ ਰਹੇ ਆ ਜੀ, ਉਹ ਤਾਂ ਬਿਮਾਰੀਆਂ ਦਾ ਸ਼ਿਕਾਰ ਹੋ ਗਏ ਜੀ। ਉਹ ਕਿੱਥੇ ਮਤਲਬ ਕਾਮਯਾਬ ਹੋ ਜਾਣਗੇ ਮੈਨੂੰ ਦੱਸੋ ਜੀ। ਉਹ ਇਹਨਾਂ ਨੂੰ ਕੋਈ ਸਵਾਲ ਕਰਨੇ ਵਾਲਾ ਪੁੱਛਿਆ ਜੀ, ਉਰੇ ਆਵੇ ਜੀ, ਲੋਕਾਂ ਵਿੱਚ ਵਿਚਰੇ, ਅਸੀਂ ਸਵਾਲਾਂ ਦਾ ਜਵਾਬ ਅਸੀਂ ਦੇਣੇ ਨੂੰ ਬੈਠੇ ਹਾਂ ਜੀ। ਪਰ ਮੈਡਮ ਉਰੇ ਆ ਕੇ ਗੱਲ ਤਾਂ ਕਰੇ। ਜਿਹੜੇ ਕਹਿੰਦੇ ਵੀ ਉਰੇ ਖੁਸ਼ ਹੈ ਲੋਕ, ਅਸੀਂ ਖੁਸ਼ ਨਹੀਂ ਆ ਤਾਂ ਬਹੁਤ ਦੁਖੀ ਆ ਜੀ। ਅਸੀਂ ਇਹ ਚੀਜ਼ ਤੇ ਦੁਖੀ ਆ ਵੀ ਸਾਨੂੰ ਜਿਹੜਾ ਖਰੜ ਦਾ ਐਮਐਲਏ ਹੈ, ਅੱਜ ਤੱਕ ਸਾਨੂੰ ਕੋਈ ਐਮਐਲਏ ਵਧੀਆ ਚੱਜ ਦਾ ਮਿਲਿਆ ਹੀ ਨਹੀਂ ਹੈਗਾ ਜੀ। ਉਰੇ ਆ ਕੇ ਗੱਲ ਕਰਿਆ ਜਿਹਨਾਂ ਕਰਨੀ ਹੈ ਵੀ ਜਿਹੜੇ ਕਹਿੰਦੇ ਲੋਕ ਖੁਸ਼ ਆ, ਅਸੀਂ ਦੱਸਾਂਗੇ ਵੀ ਖੁਸ਼ ਹੈ ਕਿ ਨਹੀਂ ਹੈਗੇ।
ਕਿਹੜੀ ਕਲੋਨੀ ਹੈ ਤੁਹਾਡੀ, ਰੋਡ ਕਿਹੜੀ ਪੈਂਦੀ ਹੈ ਔਰ ਕੀ ਸਮੱਸਿਆ ਹੈਗੀ ਜਿਹਦੇ ਨਾਲ ਤੁਸੀਂ ਜੂਝ ਰਹੇ ਹੋ?
ਅਸੀਂ ਛੱਜੂ ਮਾਜਰਾ ਰੋਡ ਤੇ ਡ੍ਰੀਮਲੈਂਡ ਇਨਕਲੇਵ 'ਚ ਰਹਿੰਦੇ ਆ, ਪਿੱਛੇ ਹੀ ਆਪਣੀ ਕਲੋਨੀ ਹੈ। ਤੇ ਮੇਰੀ 8 ਸਾਲ ਦੀ ਬੇਟੀ ਹੈ, ਉਹ ਮੈਨੂੰ ਇਹ ਪੁੱਛਦੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਦੋਂ ਖਤਮ ਹੋਊਗੀ। ਉਹਨਾਂ ਦਾ ਇਹ ਕੁਐਸਚਨ ਹੈ, 8 ਸਾਲ ਦੀ, ਉਹ ਹਰ ਵਾਰ ਪੁੱਛਦੀ ਹੈ ਕਿ ਸਰਕਾਰ ਕਦੋਂ ਖਤਮ ਹੋਊਗੀ, ਨਵੀਂ ਸਰਕਾਰ ਕਦੋਂ ਆਊਗੀ, ਤਾਂ ਜੋ ਆਪਣੀ ਸੜਕਾਂ ਬਣਨਗੀਆਂ। ਮਤਲਬ ਸਾਡੇ ਬੱਚਿਆਂ ਨੂੰ ਵੀ ਪਤਾ ਹੈਗਾ ਕਿ ਅਸੀਂ ਇਹਨਾਂ ਤੋਂ ਕੋਈ ਐਕਸਪੈਕਟ ਨਹੀਂ ਕਰ ਸਕਦੇ ਹੁਣ ਇਹ ਸਰਕਾਰ ਤੋਂ। ਮਤਲਬ ਮੈਂ ਇਹ ਪੁੱਛਣਾ ਚਾਹੁੰਦਾ ਸੀਐਮ ਮਾਨ ਨੂੰ ਵੀ ਕਿ ਇਹ ਕਹਿੰਦੇ ਸੀਗੇ ਜਦੋਂ ਇਹਨਾਂ ਦੀ ਸਰਕਾਰ ਬਣਨੀ ਸੀਗੀ, ਜਦੋਂ ਇਹਨਾਂ ਦੀ ਸਰਕਾਰ ਬਣਨੀ ਸੀ, ਉਦੋਂ ਕਹਿੰਦੇ ਸੀਗੇ ਕਿ ਤੁਹਾਡੇ ਪਿੰਡ ਦੇ ਵਿੱਚ ਆ ਕੇ ਸੱਥਾਂ ਦੇ ਵਿੱਚ ਬੈਠ ਕੇ ਐਮਐਲਏ ਤੁਹਾਡੇ ਜਿਹੜੇ ਮਸਲੇ ਨੇ ਸੁਲਝਾਇਆ ਕਰਨਗੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਇਹਨਾਂ ਦੇ ਸਾਥ ਨੇ ਉਹ ਚੰਡੀਗੜ੍ਹ ਸ਼ਿਫਟ ਹੋ ਗਏ ਨੇ, ਚੰਡੀਗੜ੍ਹ ਸ਼ਿਫਟ ਹੋ ਗਏ, ਉਹ ਕਿੱਧਰ ਗਏ ਸਾਥੋਂ, ਮਸਲੇ ਕਿੱਧਰ ਗਏ ਜਿਹੜੇ ਸੁਲਝਾਉਣੇ ਸੀ ਇਹਨਾਂ ਨੇ? ਇਹ ਤਾਂ ਕਦੇ ਅੱਜ ਤੱਕ ਆਏ ਨਹੀਂ ਹੈਗੇ। ਹੁਣ ਇਹ ਗੱਲ ਕਰਦੇ ਸੀ ਮਸਲਿਆਂ ਦੀ ਸੱਥਾਂ ਦੀ, ਇਹ ਕਦੇ ਇੱਕ ਪਿੰਡ ਦੇ ਵਿੱਚ ਕਦੇ ਵੀ ਐਂਟਰੀ ਨਹੀਂ ਕੀਤੀ ਇਹਨਾਂ ਨੇ। ਇਸ ਕਰਕੇ ਜਿਹੜੀਆਂ ਸਾਡੀਆਂ ਐਕਸਪੈਕਟੇਸ਼ਨਾਂ ਨੇ ਇਹਨਾਂ ਤੋਂ ਜ਼ੀਰੋ ਨੇ। ਕੱਲ ਨੂੰ ਇਹ ਵੋਟ ਮੰਗਣ ਆਉਣਗੇ, ਸਾਡੇ ਦਰਵਾਜ਼ੇ ਦੇ ਅੱਗੇ ਬਿਲਕੁਲ ਲਿਖਿਆ ਹੋਇਆ ਹੈ, ਆਮ ਆਦਮੀ ਪਾਰਟੀ ਨੂੰ ਅਸੀਂ ਵੋਟ ਨਹੀਂ ਦੇਵਾਂਗੇ, ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਦੇਣੀ। ਤੇ ਇਹ ਸਾਡਾ ਇੱਕ ਲਾਸਟ ਫੈਸਲਾ ਹੋ ਚੁੱਕਿਆ ਇਹ। ਤੇ ਸਾਡੀ ਜਿਹੜੀ ਜ਼ਿੰਦਗੀ ਇਹਨਾਂ ਨੇ ਨਰਕ ਕਰਤੀ ਇੱਥੇ। ਅਸੀਂ ਟੈਕਸ ਪੇ ਕਰਦੇ ਹਾਂ ਇਹਨਾਂ ਤੋਂ, ਇਹ ਸਾਡੀ ਇਨਕਮ ਦੇ ਵਿੱਚੋਂ ਬਿਨਾਂ ਦੱਸੇ ਸਾਡੇ ਤੋਂ ਟੈਕਸ ਕੱਟ ਲੈਂਦੇ ਨੇ। ਤੇ ਅਸੀਂ ਇਹਨਾਂ ਨੂੰ ਰਿਕੁਐਸਟ ਕਿਉਂ ਕਰੀਏ? ਅਸੀਂ ਇਹਨਾਂ ਨੂੰ ਕਿਉਂ ਰਿਕੁਐਸਟ ਕਰੀਏ ਕਿ ਸਾਡੇ ਸੜਕਾਂ ਬਣਾਓ? ਇਹ ਸਾਡੇ ਹੱਕ ਨੇ, ਅਸੀਂ ਰਿਕੁਐਸਟ ਨਹੀਂ ਕਰਨਾ ਚਾਹੁੰਦੇ। ਮੈਂ ਅੱਜ ਵੀ ਗੱਲ ਕਰਦਾ, ਲੋਕਾਂ ਨੂੰ ਵੀ ਇਹ ਰਿਕੁਐਸਟ ਕਰਦਾ ਕਿ ਤੁਸੀਂ ਕਿਸੇ ਨੇ ਰਿਕੁਐਸਟ ਨਹੀਂ ਕਰਨੀ ਵੀ ਸਾਡੀ ਸੜਕਾਂ ਬਣਾਓ। ਅਸੀਂ ਆਰਡਰ ਦਿੰਦੇ ਹਾਂ ਕਿ ਸਾਡੀਆਂ ਸੜਕਾਂ ਬਣਾਓ, ਕਿਉਂਕਿ ਸਾਡਾ ਹੱਕ ਹੈ ਇਹ। ਅਸੀਂ ਜੇ ਗਵਰਨਮੈਂਟ ਸਾਡੇ ਪੈਸੇ ਚੋਂ ਟੈਕਸ ਆਪਣੇ ਆਪ ਕੱਟ ਸਕਦੀ ਹੈ, ਤਾਂ ਇਹ ਵੀ ਉਹਨਾਂ ਦਾ ਹੱਕ ਹੈ ਸੜਕਾਂ ਬਣਾਉਣਾ। ਜਾਂ ਤਾਂ ਸਾਡੇ ਤੋਂ ਟੈਕਸ ਮੰਗ ਕੇ ਲਵੇ, ਹਾਂਜੀ ਟੈਕਸ ਦਿਓ, ਅਸੀਂ ਫਿਰ ਟੈਕਸ ਪੇ ਕਰੀਏ। ਜੋ ਟੈਕਸ ਆਪਣੇ ਆਪ ਕੱਟ ਸਕਦੀ ਹੈ ਤਾਂ ਇਹ ਸੜਕਾਂ ਕਿਉਂ ਨਹੀਂ ਬਣ ਸਕਦੀਆਂ ਆਪਣੇ ਆਪ?
ਤੁਸੀਂ ਕਿੰਨੀ ਦੇਰ ਤੋਂ ਮਤਲਬ ਇੱਥੇ ਰਹਿ ਰਹੇ ਹੋ? ਜਦੋਂ ਤੁਸੀਂ ਪਹਿਲਾਂ ਆਏ ਸੀ ਇੱਥੇ, ਉਦੋਂ ਕੀ ਮਾਹੌਲ ਸੀ ਔਰ ਹੁਣ ਦਾ ਕੀ ਮਾਹੌਲ ਹੈ?
ਫਿਰ तो सही था।
7 ਸਾਲ ਹੋ ਗਏ ਜੀ ਸਾਨੂੰ ਇੱਥੇ ਰਹਿੰਦੇ ਨੂੰ, ਤੇ ਜਦੋਂ 3.5 ਸਾਲ ਹੋ ਗਏ ਸਰਕਾਰ ਆਈ ਨੂੰ, ਆਲਮੋਸਟ 3.75 ਸਾਲ, ਮੈਨੂੰ ਨਹੀਂ ਲੱਗਦਾ ਕਿ ਇੰਨੀ ਵਰਸਟ ਸਿਚੁਏਸ਼ਨ ਕਦੇ ਹੋਈ ਹੋਊਗੀ, ਕਦੇ ਨਹੀਂ ਹੋਈ ਇੰਨੀ ਵਰਸਟ ਸਿਚੁਏਸ਼ਨ। ਮੈਂ ਬਿਲੋਂਗ ਕਰਦਾ ਬੈਕਗ੍ਰਾਉਂਡ ਤੋਂ ਬੁਢਲਾਡੇ ਤੋਂ, ਮਾਨਸਾ ਡਿਸਟ੍ਰਿਕਟ ਤੋਂ। ਜਦੋਂ ਅਸੀਂ ਉੱਥੇ ਜਾਂਦੇ ਆ, ਵਾਪਸ ਜਾਣਾ ਹੁੰਦਾ ਇੱਥੋਂ, ਤਾਂ ਅਸੀਂ ਕਹਿੰਦੇ ਕਿ ਅਸੀਂ ਸ਼ਹਿਰ ਚੱਲੇ ਆ। ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਪਿੰਡ ਚੱਲੇ ਹਾਂ, ਅਸੀਂ ਕਹਿੰਦੇ ਸ਼ਹਿਰ ਚੱਲੇ ਹਾਂ, ਇਹ ਪਿੰਡ ਹੈ, ਕਿਉਂਕਿ ਇਹ ਇੰਨੀ ਗੰਦੀ ਗੰਦੀ ਚੀਜ਼ ਬਣ ਗਈ ਹੈ ਤੇ ਇੰਨੀ ਗੰਦੀ ਸੜਕਾਂ ਨੇ, ਅਸੀਂ ਕਹਿੰਦੇ ਕਿ ਸ਼ਹਿਰ ਚੱਲੇ ਹਾਂ, ਉਹ ਸਾਡਾ ਸ਼ਹਿਰ ਹੈ। ਉਹ ਉੱਥੇ ਬਹੁਤ ਵਧੀਆ ਸੜਕਾਂ ਨੇ ਜਿੱਥੇ ਅਸੀਂ ਰਹਿੰਦੇ ਹਾਂ ਬੁਢਲਾਡੇ, ਠੀਕ ਹੈ। ਤੇ ਇੱਥੇ ਕੰਪੈਰੀਜ਼ਨ ਦੇ ਵਿੱਚ ਅਸੀਂ ਉੱਥੇ ਕੰਪੇਅਰ ਕਰੀਏ ਤਾਂ ਬਹੁਤ ਮਾੜੇ ਹਾਲਾਤ ਨੇ। ਸਾਰਾ ਹੀ ਬਿਮਾਰੀ ਦਾ ਘਰ ਇੱਥੇ ਹੈਗਾ। ਤੁਸੀਂ ਆ ਪਾਣੀ 3-3 ਫੁੱਟ ਪਾਣੀ ਖੜਾ ਹੋਇਆ ਹੈਗਾ। ਸਾਡੇ ਛੋਟੇ ਛੋਟੇ ਬੱਚੇ ਨੇ, ਉਹ ਕਦੇ ਬਾਹਰ ਨਹੀਂ ਨਿਕਲ ਸਕਦੇ, ਖੇਡ ਨਹੀਂ ਸਕਦੇ ਬਾਹਰ, ਔਰ ਇਨਸਿਕਿਉਰਿਟੀ ਹੈ ਬੱਚਿਆਂ ਨੂੰ।
ਨਹੀਂ, ਐਮਐਲਏ ਜਿਹੜੀ ਮੈਡਮ ਨੇ ਉਹ ਤਾਂ ਇਹ ਗੱਲ ਕਹਿ ਰਹੇ ਨੇ ਵੀ ਸਾਡੇ ਕੋਲੇ ਫੰਡ ਹੀ ਬਹੁਤ ਹੈ, ਸਾਡੇ ਕੋਲ ਸਰਕਾਰ ਸਾਡੀ ਹੈ, ਪ੍ਰਧਾਨ ਸਾਡੀ ਹੈ, ਐਮਐਲਏ ਮੈਂ ਇੱਥੋਂ ਦੀ ਹੈ।
ਪਰ ਇਹ ਤਾਂ ਗੱਲਾਂ ਕਰਦੇ ਨੇ ਇਹਨਾਂ ਨੂੰ ਜੀ 4 ਸਾਲ ਹੋ ਗਏ, 5 ਸਾਲ ਹੋ ਗਏ, ਹੁਣ ਤਾਂ ਸਰਕਾਰ ਜਾਣ ਵਾਲੀ ਇਹਨਾਂ ਦੀ ਜੀ।
ਜਿਹੜੀ ਫੰਡ ਦੀ ਗੱਲ ਕਰੀਏ ਜੇ ਆਪਾਂ, ਦੋ ਦੋ ਹਫ਼ਤੇ ਪਹਿਲਾਂ ਇਹ ਸ਼ਿਵਾਲਿਕ ਦੇ ਗੇਟ ਤੇ ਆਏ ਸੀ, 9 ਨੰਬਰ ਗੇਟ ਤੇ ਐਮਐਲਏ ਮੈਡਮ। ਇਹ ਕਹਿੰਦੇ ਸਾਡੇ ਕੋਲੇ ਫੰਡ ਪਿਆ ਹੈਗਾ। ਮੈਂ ਇਹਨਾਂ ਨੂੰ ਇੱਕ ਕੁਐਸਚਨ ਪੁੱਛਿਆ ਸੀਗਾ, ਜੇ ਤੁਹਾਡੇ ਕੋਲੇ ਫੰਡ ਹੈਗਾ, 2 ਮਹੀਨੇ ਹੋ ਗਏ ਸਾਡੇ ਅਸੀਂ ਸਾਰਿਆਂ ਨੂੰ ਧਰਨਾ ਲਾਉਂਦੇ ਨੂੰ, ਕਦੇ ਐਮਸੀ ਆਫਿਸ, ਕਦੇ ਡੀਸੀ ਆਫਿਸ, ਕਦੇ ਕਿਤੇ। ਔਰ ਧਰਨਾ ਪਤਾ ਕਿਸ ਚੀਜ਼ ਦਾ ਸੀਗਾ? ਧਰਨਾ ਇਹ ਸੀਗਾ ਕਿ ਸਿਰਫ ਟੈਂਪਰੇਰੀ ਗਟਕਾ ਪਾ ਕੇ ਰੋਡ ਚੱਲਦੇ ਕਰੋ। ਜੇ ਤੁਹਾਡੇ ਕੋਲੇ ਫੰਡ ਸੀਗੇ, ਤੁਸੀਂ ਗਟਕਾ ਕਿਉਂ ਨਹੀਂ ਪਾਇਆ ਉੱਥੇ? ਉਸ ਗੱਲ ਦਾ ਮੈਡਮ ਕੋਲੇ ਕੋਈ ਜਵਾਬ ਨਹੀਂਗਾ। ਉਸ ਗੱਲ ਤੇ ਮੈਡਮ ਜੀ ਇਹ ਪੁੱਛਦੇ ਨੇ ਅੱਗੇ ਕਿ ਹਾਂਜੀ, ਗਟਕਾ ਕਿਉਂ ਨਹੀਂ ਪਾਇਆ? ਉਸ ਗੱਲ ਨੂੰ ਵੀ 2 ਹਫ਼ਤੇ, 3 ਹਫ਼ਤੇ ਹੋ ਗਏ, ਹਾਲੇ ਤੱਕ ਵੀ ਗਟਕਾ ਨਹੀਂ ਪਿਆ ਉੱਤੇ, ਹਾਲੇ ਤੱਕ ਵੀ ਟੈਂਪਰੇਰੀ ਰੋਡ ਚਾਲੂ ਨਹੀਂ ਹੋਏ। ਤਾਂ ਫਿਰ ਫੰਡ ਕਰਦੇ ਅਸੀਂ ਫੰਡ, ਇਹ ਜਿਹੇ ਫੰਡ ਅਸੀਂ ਕੀ ਕਰਨੇ ਨੇ ਜਿਹੜੇ ਕਦੇ ਨਿਕਲਣੇ ਹੀ ਨਹੀਂ ਬਾਹਰ? ਇਸ ਕਰਕੇ ਇਸ ਫੰਡ ਨੂੰ ਆਪਣੇ ਕੋਲ ਰੱਖ ਲਓ ਤੇ 1.5 ਸਾਲ ਬਾਅਦ ਜਿਹੜੀ ਸਰਕਾਰ ਆਊਗੀ, ਉਹ ਕੰਮ ਕਰਾ ਦੂਗੀ, ਜਾਂ ਫਿਰ ਹੱਥ ਖੜੇ ਕਰ ਦਿਓ ਕਿ ਅਸੀਂ ਨਹੀਂ ਕੰਮ ਕਰ ਸਕਦੇ, ਸਾਡੇ ਕੋਲੇ ਫੰਡ ਨਹੀਂ ਹੈਗੇ, ਤਾਂ ਅਸੀਂ ਆਪਣੇ ਆਪ ਜਿਹੜੇ ਸੁਸਾਇਟੀ ਵਾਲੇ ਬੰਦੇ ਨੇ, ਅਸੀਂ ਘੱਟੋ ਘੱਟ ਪੈਸੇ ਪਾ ਕੇ ਸੜਕਾਂ ਬਣਵਾ ਲੈਂਦੇ ਹਾਂ ਅਸੀਂ ਆਪਣੀਆਂ।
ਐਮਐਲਏ ਅਨਮੋਲ ਗਗਨ ਮਾਨ ਇੱਕ ਗੱਲ ਹੋਰ ਕਹਿੰਦੀ ਹੁੰਦੀ ਸੀ ਪਹਿਲਾਂ ਕਿ ਮੈਂ ਵਿਕਾਸ ਕਰ ਚੁੱਕੀ ਹਾਂ, ਮੈਨੂੰ ਵਿਕਾਸ ਦਿਖਾਓ। ਆਖਿਰਕਾਰ ਵਿਕਾਸ ਹੈ ਕਿੱਥੇ ਹੈ?
ਇਹ ਕਾਗਜ਼ਾਂ 'ਚ ਹੈ ਵਿਕਾਸ। ਇਹ ਹਮੇਸ਼ਾ ਜਿਹੜਾ ਵਿਕਾਸ ਰਿਹਾ, ਕਾਗਜ਼ਾਂ ਦੇ ਵਿੱਚ ਰਿਹਾ ਹੈ। ਇਹ ਕਲਮ ਤੇ ਕਾਗਜ਼ਾਂ ਦੇ ਵਿਚਾਲੇ ਵਿਚਾਲੇ ਰਹਿ ਗਿਆ ਤੇ ਕਦੇ ਗਰਾਊਂਡ ਲੈਵਲ ਤੇ ਨਹੀਂ ਆਇਆ। ਇਹ ਕਾਗਜ਼ਾਂ 'ਚ ਹੀ ਰਹਿ ਗਿਆ ਵਿਕਾਸ।
ਇਹ ਨਹੀਂ ਹੈਗਾ ਜੀ ਇੱਥੇ ਸੜਕ ਨਹੀਂ ਬਣੀ ਹੈਗੀ ਪਹਿਲਾਂ। ਇਹ ਸੜਕ ਆ ਨਾ ਜਿਹੜੀ, ਇਹਦੇ ਹੁਣ ਇੰਨੇ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ, ਉਦੋਂ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਹੋ ਗਏ। ਇਹ ਸੜਕ ਜਦੋਂ 5 ਸਾਲ ਤੋਂ ਇਹਨਾਂ ਦੀ ਸਰਕਾਰ ਆਉਣ ਤੋਂ ਪਹਿਲਾਂ 3-4 ਵਾਰ ਸੜਕ ਬਣੀ ਹੈਗੀ। ਜਦੋਂ ਅਸੀਂ ਨੇ ਇੱਥੇ ਮਕਾਨ ਲੈਤੇ ਨੇ, ਵਧੀਆ ਸੜਕ ਸੀ, ਇੱਥੇ ਸਾਰੇ ਜਾਂਦੇ ਸੀ। ਪਰ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਆ, ਦੇਖੋ ਅਸੀਂ ਐਂ ਕਹਿੰਦੇ ਹਾਂ, ਅਨਮੋਲ ਮਾਨ ਗਗਨ ਤੋਂ ਤਾਂ ਸਾਨੂੰ ਕੋਈ ਐਕਸੈਪਟੇਸ਼ਨ ਹੈ ਹੀ ਨਹੀਂ। ਅਸੀਂ ਤਾਂ ਉੱਪਰ ਉਮੀਦ ਕਰਦੇ ਹਾਂ ਜੀ ਕੋਈ ਉੱਪਰ ਸੁਣੇ, ਕੋਈ ਇਹ ਤੇ ਐਕਸ਼ਨ ਲਵੇ ਵੀ ਇੱਥੇ ਕੰਮ ਕਿਉਂ ਨਹੀਂ ਹੋ ਰਹੇ, ਕਿਉਂਕਿ ਇੰਨਾ ਬੇਸ਼ਰਮ ਬੰਦਾ ਤਾਂ ਕੋਈ ਵੀ ਨਹੀਂ ਹੁੰਦਾ ਜਿਹੜਾ ਇੱਕ ਦਿਨ ਬੋਲ ਕੇ ਜਾਵੇ ਕਿ ਮੈਂ ਉਦਘਾਟਨ ਕਰ ਰਿਹਾ, ਹਫਤਾ 10 ਦਿਨ ਹੋ ਜਾਣ ਉੱਥੇ ਕੁਝ ਵੀ ਨਾ ਹੋਵੇ। ਉਹਨਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ ਕਿ ਬੇਸ਼ਰਮੀ ਦੀ ਹੱਦ ਹੁੰਦੀ ਹੈਗੀ। ਮਾੜਾ ਮੋਟਾ ਤਾਂ ਸੋਚੋ, ਇੱਥੇ ਬੱਚੇ ਰਹਿੰਦੇ ਆਗੇ, ਲੋਕ ਹੀ ਰਹਿੰਦੇ ਆ, ਪੰਜਾਬ ਦੇ ਲੋਕ ਹੀ ਰਹਿੰਦੇ ਆ, ਕੋਈ ਬਾਹਰੋਂ ਆ ਕੇ ਤਾਂ ਰਹਿੰਦੇ ਨਹੀਂ। ਅਸੀਂ ਮੰਦਿਰ ਆ ਇੱਥੇ, ਧਾਰਮਿਕ ਅਵਸਥਾ ਦੇਖ ਲਓ ਤੁਸੀਂ, ਮੰਦਿਰ ਆ, ਘੱਟੋ ਘੱਟ ਇੰਨੀ ਸ਼ਰਮ ਹੀ ਕਰ ਲਓ, ਤੁਸੀਂ ਵੀ ਜਾਂਦੇ ਹੋਵੋਗੇ ਮੰਦਿਰ, ਮਸਜਿਦ, ਗੁਰਦੁਆਰੇ, ਕਿ ਉੱਥੇ ਮੰਦਿਰ ਦੇ ਮੂਹਰੇ ਲੋਕ ਵਿਚਾਰੇ, ਮੰਦਿਰ ਦੇ ਦਰ ਤੱਕ ਪਾਣੀ ਆ ਪਿਆ ਸੀਵਰੇਜ ਦਾ। ਇਹ ਤਾਂ ਹੁਣ ਲੋਕ ਥੋੜੀ ਕਰਨਗੇ, ਤੁਹਾਨੂੰ ਪੈਸਾ ਦਿੰਦੇ ਆ, ਉੱਥੇ ਹੀ ਘੱਟੋ ਘੱਟ ਮਾੜਾ ਮੋਟਾ ਲੋਕਾਂ ਨੂੰ ਅੰਦਰ ਜਾਣ ਜੋਗਾ ਤਾਂ ਰਸਤਾ ਬਣਾ ਦਿਓ।
ਇੱਥੇ ਦੇ ਐਮਸੀ ਕੌਣ ਹੈ ਔਰ ਕਦੇ ਤੁਸੀਂ ਆਪ ਪਹਿਲਾਂ ਉਹਨਾਂ ਦੇ ਧਿਆਨ 'ਚ ਕਦੇ ਲੈ ਕੇ ਆਏ ਹੋ ਜਾਂ ਉਹ ਆਪ?
ਐਮਸੀ ਤਾਂ ਜੀ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਐਨੇ ਇੱਥੇ ਅਸਲ ਮੇ ਨਾ ਸਾਡੇ ਇੱਥੇ ਚਮਚਾਗਿਰੀ ਮਾਰਦੀ ਹੈ ਜੀ। ਹੁਣ ਆ ਜੇ ਅਨਮੋਲ ਮਾਨ ਗਗਨ, ਉਹਦੇ ਨਾਲ 4-5 ਚਮਚੇ ਹੋਣਗੇ ਜਿਹੜੇ ਕਿ ਬੋਲੀ ਜਾਣਗੇ, ਤੂੰ ਚੁੱਪ ਕਰ, ਤੂੰ ਚੁੱਪ ਕਰ। ਇਹ ਬਸ ਇਹ ਚਮਚਾਗਿਰੀ ਮਾਰਦੀ ਆ ਜੀ। 10 ਮਿੰਟ ਖੜਾ ਦਿਓ ਤੁਸੀਂ ਅਨਮੋਲ ਮਾਨ ਗਗਨ ਨੂੰ ਬਿਨਾਂ ਚਮਚਿਆਂ ਤੋਂ, ਜੇ ਉਹਨੂੰ ਗੱਲ ਵੀ ਔੜ ਗਈ, ਇੱਕ ਵੀ ਗੱਲ ਨਹੀਂ ਉਹਨੂੰ ਆਉਂਦੀ। ਉਹ ਹਜੇ ਤੱਕ 4 ਸਾਲ ਹੋ ਗਏ ਸਰਕਾਰ ਨੂੰ, ਹਜੇ ਤੱਕ ਉਹ ਐਂ ਕਹੀ ਜਾ ਰਹੀ ਆ ਕਿ ਅਸੀਂ ਕੰਮ ਕਰਾਵਾਂਗੇ ਜੀ। ਉਹ ਮੈਡਮ ਘੱਟੋ ਘੱਟ ਪਲੀਜ਼ ਤੁਹਾਡੇ ਜੋਗੇ ਹੱਥ ਜੋੜ ਕੇ ਬੇਨਤੀ ਆ, ਆਪਣੀ ਸਟੇਟਮੈਂਟ ਘਰੇ ਜਾ ਕੇ ਸੁਣਿਆ ਕਰੋ ਕਿ ਮੈਂ ਕੀ ਕਹਿ ਰਹੀ ਆਂਗੀ। ਉਹ ਸਟੇਟਮੈਂਟ ਨੂੰ ਜੇ ਤੁਸੀਂ 2-3 ਵਾਰ ਵੀ ਸੁਣਿਆ ਹੁੰਦਾ ਨਾ, ਤਾਂ ਸ਼ਾਇਦ ਇੱਥੇ ਗਟਕਾ ਪੈ ਗਿਆ ਹੁੰਦਾ, ਸੜਕਾਂ ਬਣ ਜਾਂਦੀਆਂ, ਮਾੜੇ ਮੋਟੇ ਲੋਕ ਲੰਘਣ ਜੋਗੇ ਹੋ ਜਾਂਦੇ। ਅਸੀਂ ਇੰਨੇ ਦੁਖੀ ਆ ਨਾ ਬਹੁਤ ਜ਼ਿਆਦਾ, ਘਰ ਅਸੀਂ ਸੇਲ ਕਰਨ ਤੇ ਲਾਏ ਹੋਏ ਨੇ ਕਿ ਸਾਡੇ ਘਰ ਹੀ ਅਸੀਂ ਕਿਸੇ ਹੋਰ ਪਾਸੇ ਲੈ ਲਿਆ। ਇਦੋਂ ਤਾਂ ਚੰਗੇ ਪਿੰਡ ਨੇ ਸਾਡੇ, ਅਸੀਂ ਮੁੜ ਇੱਥੇ ਆ ਗਏ।
ਇਹ ਤਾਂ ਸ਼ਹਿਰ ਸੀਗਾ, ਸਾਨੂੰ ਇਹ ਵੀ ਸ਼ਹਿਰ ਆ, ਤੁਸੀਂ ਤਾਂ ਨਰਕ ਬਣਾਤਾ ਇਹ। ਤੁਸੀਂ ਐਂ ਦੇਖ ਲਓ, ਕਈ ਕਹਿੰਦੇ ਆ ਬਾਰਿਸ਼ਾਂ ਦਾ ਪਾਣੀ ਹੈ, ਸ਼ਾਇਦ ਲੋਕਾਂ ਨੂੰ ਐ ਹੋਏਗਾ ਵੀ ਇੱਥੇ kharar ਦੇ ਵਿੱਚ ਬਾਰਿਸ਼ ਕਰਕੇ ਪਾਣੀ ਆਂਦਾ। ਇਹ ਬਾਰਿਸ਼ ਦਾ ਪਾਣੀ ਨਹੀਂ, ਇਹ ਸੀਵਰੇਜ ਓਵਰਫਲੋ ਹੋਏ ਹੋਇਆ, ਕਿਉਂਕਿ ਇਹਨਾਂ ਨੂੰ ਇਹੀ ਨਹੀਂ ਪਤਾ ਵੀ ਕਿੱਥੇ ਸੀ ਆਣਗੇ। ਜੇ ਕੋਈ ਕੰਪਲੇਂਟ ਕਰਦਾ, ਐਮਸੀ ਆਊਗਾ, ਉਹ ਟੈਂਕਰ ਆਊਗਾ, ਉਹਦੇ ਵਿੱਚੋਂ ਥੋੜਾ ਜਿਹਾ ਪਾਣੀ ਕੱਢਣਗੇ, ਉਸ ਤੋਂ ਬਾਅਦ ਫੇਰ ਦੂਜੇ ਦਿਨ ਫੇਰ ਪਾਣੀ ਭਰ। ਪਰਮਾਨੈਂਟ ਇਹਨਾਂ ਲਈ ਕੋਲੇ ਕੋਲੇ ਕੋਈ ਰੈਜੂਲੇਸ਼ਨ ਨਹੀਂ ਹੈਗਾ ਕਿ ਅਸੀਂ ਪਰਮਾਨੈਂਟ ਰੈਜੂਲੇਸ਼ਨ ਦੇ ਦਈਏ। ਕਿਸੇ ਕੋਈ ਐਮਸੀ ਆ ਜਾਵੇ ਇੱਥੇ, ਉਹ ਆ ਕੇ ਆਪਦੇ ਚਾਰ ਗੱਲਾਂ ਸੁਣਾ ਕੇ ਚਲਾ ਜਾਂਦਾ। ਸਾਰੇ ਦੁਖੀ ਨੇ ਇਹਨਾਂ ਤੋਂ। ਅਸੀਂ ਨਹੀਂ ਅਨਮੋਲ ਮਾਨ ਗਗਨ ਨੂੰ ਕਹਿੰਦੇ, ਅਗਰ ਕੋਈ ਉੱਪਰ ਇਹਨਾਂ ਦੇ ਕੋਈ ਦੇਖਣ ਵਾਲਾ ਹੈਗਾ, ਭਗਵੰਤ ਮਾਨ ਸੀਐਮ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਜੇ ਤੁਸੀਂ ਇਹਨਾਂ ਨੂੰ ਦੇਖੋਗੇ ਕਿ ਇੱਥੇ ਕੀ ਹਾਲਾਤ ਨੇਗੇ, ਇੱਥੇ ਲੋਕੀ ਨਰਕ ਦੀ ਜ਼ਿੰਦਗੀ ਜੀ ਰਹੇ ਆ। ਬੱਚੇ ਆ ਛੋਟੇ ਛੋਟੇ, ਤੁਸੀਂ ਆਪ ਸੋਚ ਕੇ ਦੇਖੋ, ਇੱਥੇ ਕਿਸੇ ਵੀ ਬੱਚਿਆਂ ਵਾਲੇ ਡਾਕਟਰ ਨੂੰ ਜਾ ਕੇ ਪੁੱਛ ਕੇ ਦੇਖ ਲਓ, ਹਰੇਕ ਡਾਕਟਰ ਤੁਹਾਨੂੰ ਐਂ ਕਹੂਗਾ ਇੱਥੇ ਪਾਣੀ ਦੀ ਦਿੱਕਤ ਆ। ਪੀਣ ਵਾਲਾ ਪਾਣੀ ਇੱਥੇ ਬਿਲਕੁਲ ਐਨ ਗੰਦਾ ਹੋ ਚੁੱਕਿਆ ਹੈਗਾ ਨੀਚੇ, ਕਿਉਂਕਿ ਜਾਣਾ ਤਾਂ ਧਰਤੀ 'ਚ ਆ, ਜਿਹੜਾ ਪਾਣੀ ਆਂਦਾ ਗਾ, ਇਹਨਾਂ ਨੇ ਟਿਊਬਵੈੱਲ ਲਾਏ ਨੇਗੇ, ਉਹਨਾਂ 'ਚ ਵੀ ਗੰਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈਗਾ। ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਸੀਐਮ ਮਾਨ ਨੂੰ ਕਿ ਇਹ ਅਨਮੋਲ ਗਗਨ ਮਾਨ ਤੇ ਜਾਂ ਤਾਂ ਕੋਈ ਜੀ ਇਹ ਤੇ ਕਾਰਵਾਈ ਕਰੋ, ਇਹਨੇ ਕੰਮ ਨਹੀਂ ਕਰਾਣੇ ਹੈਗੇ। ਇਹ ਤਾਂ ਤੁਸੀਂ ਆਪ ਦੇਖ ਲਓ, 36 ਵਾਰ ਇਹ ਤਾਂ ਜੀ ਇੱਥੇ ਆਂਦੀ ਆ, ਧਰਨੇ ਤੇ ਆਂਦੀ ਆ, ਧਰਨਾ ਲੱਗਿਆ ਹੁੰਦਾ ਗਾ, ਚਮਚੇ ਆ ਜਾਂਦੇ ਜੀ ਕੰਮ ਕਰਾ ਦਾਂਗੇ, ਕੰਮ ਕਰਾ ਦਾਂਗੇ, ਕੋਈ ਕੰਮ ਨਹੀਂ ਹੁੰਦਾ ਇੱਥੇ। ਇਹਨਾਂ ਕੋਲੇ ਗੱਲਾਂ ਦਾ ਕੜਾਹ ਰਹਿ ਗਿਆ, ਉਹ ਬਸ ਬਣਾ ਕੇ ਚਲੇ ਜਾਂਦੇ ਨੇ, ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਸੋਸ਼ਲ ਮੀਡੀਆ ਲੋਕੀ ਤਾਂ ਹੁਣ ਅਨਮੋਲ ਗਗਨ ਮਾਨ ਦਾ ਜੀ ਇੱਕ ਬਿਆਨ ਵਾਇਰਲ ਹੋ ਰਿਹਾ ਹੈਗਾ ਕਿ ਲੋਕੀ ਖੁਸ਼ ਨੇਗੇ। ਉੱਥੋਂ ਇੱਕ ਲੇਡੀ ਬੋਲੇ ਕਿ ਅਸੀਂ ਤਾਂ ਖੁਸ਼ ਨਹੀਂ ਹੈਗੇ। ਮੈਨੂੰ ਲੱਗਦਾ ਇਹਨਾਂ ਦੇ ਚਮਚੇ ਖੁਸ਼ ਨੇ ਜਿਹੜੇ ਚਾਰ ਪੰਜ ਆਲੇ ਦੁਆਲੇ ਖੜੇ ਸੀ, ਹੋਰ ਕੋਈ ਖੁਸ਼ ਨਹੀਂ ਹੈਗਾ। ਲੋਕਾਂ ਨੂੰ ਪੁੱਛੋ ਨਾ, ਪਬਲਿਕ ਜਾ ਕੇ ਤੁਸੀਂ ਕੈਮਰਾ ਲਾ ਕੇ ਲੋਕਾਂ ਨੂੰ ਪੁੱਛੋ, ਕਿਸੇ ਸਬਜ਼ੀ ਵਾਲੇ ਨੂੰ ਪੁੱਛ ਲਓ, ਕੋਈ ਵੈਸੇ ਸਕੂਲ ਚੋਂ ਬੱਚਾ ਆ ਰਿਹਾ ਉਹਨੂੰ ਪੁੱਛ ਕੇ ਦੇਖੋ, ਅਗਲਾ ਰੋਣ ਵਾਲਾ ਹੋ ਜਾਂਦਾ। ਅਗਲਾ ਕਹਿੰਦਾ ਯਾਰ ਨਰਕ ਚ ਹੋ ਗਈ ਜ਼ਿੰਦਗੀ ਸਾਡੀ।
ਅੱਛਾ, ਇੱਕ ਲੋਕਾਂ ਦਾ ਨਾ ਬਹੁਤ ਜ਼ਿਆਦਾ ਕਮੈਂਟ ਆ ਰਿਹਾ, ਇਹ ਕਮੈਂਟ ਇੱਕ ਬੰਦਾ ਨਹੀਂ ਪਾ ਰਿਹਾ, ਬਹੁਤ ਲੋਕਾਂ ਦੇ ਇੱਕੋ ਕਮੈਂਟ ਜ਼ਰੂਰ ਆਉਂਦੇ ਆ, 5 ਮਿੰਟ ਵਾਲੀ ਬੀਬੀ।
ਇੰਨੇ ਬੁਰੇ ਹਾਂਜੀ,
ਸੋ ਇਹ 5 ਮਿੰਟ ਵਾਲੀ ਬੀਬੀ ਦਾ ਕੀ ਮਤਲਬ ਹੈ?
ਇਹਦਾ ਮਤਲਬ ਇਹਨਾਂ ਨੇ ਜੀ ਬਿਆਨ ਦਿੱਤਾ ਸੀ ਅਸਲ ਵਿੱਚ ਉਹ ਐਮਐਸਪੀ ਕਰਕੇ ਕਿ 5 ਮਿੰਟ ਆਉਂਦੇ। ਅਸਲ ਵਿੱਚ ਨਾ ਇਹਨਾਂ ਨੂੰ ਇਹ ਬਣ ਗਏ, ਇਹ ਕਾਬਲ ਨਹੀਂ ਸੀ ਇਸ ਚੀਜ਼ ਦੇ, ਇਹ ਬਣ ਗਏ, ਕਾਬਲ ਹੈ ਨਹੀਂ ਸੀ ਇਹ। ਇਹ ਤਾਂ ਲੋਕ ਇੱਕ ਹਵਾ ਸੀ ਤਾਂ ਬਣ ਗਏ। ਇਹਨਾਂ ਨੇ ਕਿਹਾ ਸੀ 5 ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਪਰ ਐਮਐਸਪੀ ਇੱਕ ਬਹੁਤ ਵੱਡਾ ਮੁੱਦਾ ਹੈਗਾ ਜਿਹਤੇ ਬਹੁਤ ਜ਼ਿਆਦਾ ਜਿਹੜੇ ਮਤਲਬ ਸੂਝਵਾਨ ਬੰਦੇ ਆ ਉਹੀ ਇਹ ਤੇ ਕਰ ਸਕਦੇ। ਇਹਨੂੰ ਕੁਝ ਪਤਾ ਨਹੀਂ ਸੀ, ਬਸ ਉਹੀ ਗੱਲ ਤਾਂ ਜੀ। ਹੁਣ ਵੀ ਇਹ ਜਿੱਥੇ ਜਾਂਦੀ ਆ ਉਦਘਾਟਨ ਕਰਤਾ, ਆਹ ਕੰਮ ਕਰਤਾ, ਚਾਰ ਚਮਚੇ ਆਲੇ ਦੁਆਲੇ ਖੁਸ਼ ਹੁੰਦੇ ਆ, ਬਾਕੀ ਸਾਰੇ ਲੋਕ ਦੁਖੀ ਹੁੰਦੇ ਆ। ਮੈਂ ਤਾਂ ਮੈਡਮ ਨੂੰ ਇਹੀ ਬੇਨਤੀ ਕਰਦਾ, ਮੈਡਮ ਪਲੀਜ਼ ਆਪਣੀ ਨਾ ਵੀਡੀਓ ਦੇ ਥੱਲੇ ਕਮੈਂਟ ਦੇਖ ਲਿਆ ਕਰੋ ਵੀ ਸਭ ਮੇਰੇ ਪਰ ਕਿੰਨੇ ਕੁ ਲੋਕ ਖੁਸ਼ ਨੇਗੇ। ਸ਼ਾਇਦ ਤੁਹਾਡੇ ਆਲੇ ਦੁਆਲੇ ਬੰਦੇ ਤੁਹਾਡੀ ਤਾਰੀਫ ਕਰੀ ਜਾਂਦੇ ਹੋਣਗੇ, ਪਰ ਪਬਲਿਕ ਸਾਰੀ kharar ਦੀ ਨਾ ਖੁਸ਼ ਆ ਗਈ। ਤੁਸੀਂ ਜਾਣਦੇ ਹੋ ਹੜ੍ਹਾਂ ਵਾਲੇ ਇਲਾਕੇ 'ਚ ਜਾ ਰਹੇ ਸੀਗੇ, ਪਹਿਲਾਂ ਆਪਣੇ kharar ਦੇ ਇਲਾਕੇ ਨੂੰ ਤਾਂ ਸੁਧਾਰ ਲਓ। ਹੜ੍ਹਾਂ ਵਾਲੇ ਤਾਂ ਉਹ ਤਾਂ ਸਮਝ ਜਾਣ, ਉਹਦਾ ਸੰਭਾਲ ਲੈਣਗੇ। ਪਹਿਲਾਂ ਆਪਦਾ ਜਿਹੜਾ ਤੁਹਾਡਾ ਇਲਾਕਾ, ਇੱਥੇ ਸੀਵਰੇਜ ਦਾ ਪਾਣੀ ਆ, ਉਹ ਤਾਂ ਫਿਰ ਵੀ ਦਰਿਆ ਦਾ ਪਾਣੀ ਹੈਗਾ, ਇੱਥੇ ਸੀਵਰੇਜ ਤੋਂ ਕੱਢ ਲਓ ਲੋਕਾਂ ਨੂੰ, ਉੱਥੇ ਜਾ ਕੇ ਤੁਸੀਂ ਮਦਦ ਕਰਨ ਪਹੁੰਚ ਗਏ। ਪਹਿਲਾਂ ਆਪਦਾ ਘਰ ਸਵਾਰੀ ਦਾ ਹੁੰਦਾ, ਫਿਰ ਦੂਜੇ ਦੇ ਘਰੇ ਜਾਈਦਾ ਹੁੰਦਾ।
ਇੱਧਰ ਜੀ ਆਉਣਾ ਜਾਣਾ ਬਹੁਤ ਔਖਾ ਹੋਇਆ ਪਿਆ। ਇੰਨੀ ਮੁਸ਼ਕਿਲ ਹੈ ਕਿ ਅਸੀਂ ਤਾਂ ਦਵਾਈ ਲੈਣ ਵੀ ਨਹੀਂ ਜਾ ਸਕਦੇ, ਇੰਨਾ ਪਾਣੀ ਭਰਿਆ ਹੁੰਦਾ ਆ।
ਬਸ ਇੱਕ ਤਾਂ ਸਾਡੇ ਕੋਲ ਸਾਧਨ ਨਹੀਂ ਕੋਈ ਜਾਣ ਦਾ, ਜੇ ਪੈਦਲ ਜਾਣਾ ਤਾਂ ਪੈਦਲ ਤਾਂ ਜਮੇ ਰਸਤਾ ਹੈ ਨਹੀਂਗਾ ਜਾਣ ਦਾ।
ਐਮਐਲਏ ਤੁਹਾਡੀ ਕੀ ਕਰਦੀ ਫਿਰ?
ਐਮਐਲਏ ਦਾ ਪਤਾ ਨਹੀਂ ਹੁਣ ਕੀ ਕਰਦੇ ਕੀ ਨਹੀਂ ਕਰਦੇ, ਕੁਛ ਸਾਨੂੰ ਕੋਈ ਲੜ ਪੱਲਾ ਨਹੀਂ ਫੜਾਉਂਦਾ। ਬਥੇਰਾ ਕੁਛ ਵੀ ਕਰ ਕਰਕੇ ਦੇਖ ਲਿਆ ਸਾਰਿਆਂ ਨੇ।
ਨਗਰ ਕੌਂਸਲ ਵੀ ਗਏ ਹੋ ਕਦੇ?
ਇਹ ਮੈਨੂੰ ਤਾਂ ਹੁਣ ਇਸ ਚੀਜ਼ ਦਾ ਵੀ ਨਹੀਂ, ਅਸੀਂ ਦੇਹਰਾਦੂਨੋਂ ਆਏ ਹੈਗੇ ਆ, ਇੱਧਰ 3 ਕੁ ਸਾਲ ਹੋਏ।
ਕਿੰਨੀ ਦੇਰ ਤੋਂ ਤੁਸੀਂ ਰਹਿ ਰਹੇ ਹੋ ਇੱਥੇ?
ਸਾਨੂੰ ਆ 3 ਸਾਲ ਹੋ ਚੱਲੇ ਆਏ ਨੂੰ ਇੱਥੇ।
3 ਸਾਲਾਂ ਵਿੱਚ ਕਦੇ ਵੀ ਕੋਈ ਵੀ?
3 ਸਾਲਾਂ ਦਾ ਕੋਈ ਸੁਧਾਰ ਨਹੀਂ ਹੋ ਰਿਹਾ ਇੱਥੇ, ਕੁਛ ਨਹੀਂ ਹੋ ਰਿਹਾ ਇੱਥੇ ਆਈ। ਬਸ ਏਦਾਂ ਹੈ ਕਿ ਅੱਜ ਹੋ ਜਾਏਗਾ, ਕੱਲ ਹੋ ਜਾਏਗਾ, ਬਸ ਹੋ ਜਾਏਗਾ। ਮੈਂ ਕਿਹਾ
ਮਤਲਬ ਤੁਹਾਨੂੰ ਲੱਗਦਾ ਕਿ ਉਹ ਕੱਲ ਕਦੀ ਆਈ ਨਹੀਂ ਹੈ?
ਕੱਲ ਕਦੇ ਆਈ ਨਹੀਂ, ਬਸ ਸਾਨੂੰ ਨਜ਼ਰ ਹੀ ਨਹੀਂ ਆਉਂਦਾ ਕਿ ਇੱਥੇ ਤਾਂ ਕੁਛ ਹੋਏਗਾ, ਕੰਮ ਹੋਣਾ ਵੀ ਹੈ ਕਿ ਨਹੀਂ ਹੋਣਾ, ਕੁਛ ਨਹੀਂ ਕਹਿ ਸਕਦੇ।
ਸੋ ਕੀ ਕੀ ਇੱਥੇ ਤੁਹਾਨੂੰ ਮੁਸ਼ਕਲਾਂ ਆਉਂਦੀਆਂ, ਜਿਹੜੀਆਂ ਤੁਹਾਨੂੰ ਕਿਹੜੀਆਂ ਮੁਸ਼ਕਲਾਂ ਨਾਲ ਤੁਸੀਂ ਜੂਝ ਰਹੇ ਹੋ ਜਿਹੜੀਆਂ ਤੁਹਾਨੂੰ ਇੱਥੇ ਰਹਿਣ ਦੇ ਦੌਰਾਨ ਆ ਰਹੀਆਂ?
ਹੈਂ, ਮੁਸ਼ਕਲਾਂ ਬੇਟੇ ਇੱਥੇ ਇੱਕ ਤਾਂ ਗੰਦਗੀ ਬੜੀ ਆ, ਗੰਦਗੀ ਤੋਂ ਪਾਣੀ ਭਰਿਆ ਜਿੱਧਰ ਕਿੱਧਰ ਦੇਖੋ ਪਾਣੀ, ਸੀਵਰ ਦਾ ਪਾਣੀ, ਲੰਘਣਾ ਔਖਾ।
ਉਹ ਤਾਂ ਕਹਿੰਦੇ ਮੀਂਹ ਦਾ ਪਾਣੀ ਹੈ।
ਮੀਂਹ ਦਾ ਪਾਣੀ ਨਹੀਂ, ਸੀਵਰ ਦਾ ਪਾਣੀ ਵੀ ਹੈ। ਹੁਣ ਕਿੱਥੋਂ ਮੀਂਹ ਪਿਆ, 3-4 ਦਿਨ ਮੀਂਹ ਪਿਆ ਹੀ ਨਹੀਂ ਹੁਣ ਤਾਂ, ਹੁਣ ਕਿੱਥੋਂ ਪਾਣੀ ਆ ਗਿਆ? ਸੀਵਰ ਦਾ ਪਾਣੀ ਹੈ ਇਹ ਸਾਰਾ।